ਸ਼ਰੇਆਮ ਚਿੱਟਾ ਚੱਲ ਰਿਹਾ। ਪਹਿਲਾਂ ਬੰਦੇ ਫੜੇ ਸੀ, ਵੀਡੀਓ ਪਾਈ ਸੀ, ਹੁਣ ਉਹਨੂੰ ਫੇਰ ਦਿਖਾ ਰਿਹਾ।
ਆਹ ਦੂਜੀ ਦੂਜਾ ਪਾਰਟ ਹੋਰ ਦੇਖੋ। ਬਹੁਤ ਬੇੜਾ ਗਰਕ ਹੋਇਆ ਪਿਆ ਪੰਜਾਬ ਦਾ ਜੀ, ਬੇੜਾ ਗਰਕ ਹੋਇਆ ਪਿਆ ਪੰਜਾਬ ਦਾ।
ਬਈ ਕੀ ਕਰ ਰਹੇ ਹੋ ਯਾਰ? ਕਿਉਂ ਟੀਕੇ ਲਾ ਰਹੇ ਹੋ ਵੀਰੇ ਯਾਰ? ਕਿਉਂ ਜਵਾਨੀ ਖਰਾਬ ਕਰੀ ਜਾਂਦੇ ਹੋ? ਦੇਖ ਕਿਵੇਂ ਜਵਾਨੀ ਖਰਾਬ ਕਰੀ ਜਾਂਦੇ ਆ।
ਯਾਰ ਭਰਾ।
ਟੀ- ਟੀਕਾ ਦਿਖਾ ਦੂੰ ਮੈਨੂੰ, ਟੀਕਾ ਦਿਖਾ।
ਸੌਰੀ ਯਾਰ,
ਪਿੱਛੇ ਪੁਲਿਸ ਖੜੀ ਹੈ, ਠੀਕ ਹੈ? ਮੈਂ ਉਹਨਾਂ ਨੂੰ ਉਹਨਾਂ ਨੂੰ ਸ਼ਿਕਾਇਤ ਕਰਨੀ ਆ।
ਸੌਰੀ ਯਾਰ ਵੀਰੇ, ਗਲਤ ਗਲਤ ਕੰਮ ਆ।
ਇੱਕ ਮਿੰਟ, ਤੂੰ ਆ ਟੀਕਾ ਟੀਕਾ ਕਿਉਂ ਲਾ ਰਿਹਾ? ਕਾਹਦਾ ਲਾ ਰਿਹਾ ਟੀਕਾ ਇਹ?
ਸੌਰੀ
ਕਿਉਂ ਯਾਰ? ਇੱਕ ਮਿੰਟ, ਕਿੱਥੇ ਲਾਇਆ ਤੈਨੇ?
ਲੈ,
ਆਹ ਪਹਿਲਾਂ ਸੁੱਚ ਦਿਖਾ, ਆ ਦਿਖਾ, ਆ ਦੇਖ, ਕਰ ਇੱਧਰ ਨੂੰ ਕਰ, ਦੇਖ। ਕਿਉਂ ਵੀਰੇ ਯਾਰ ਜਵਾਨੀ ਨਹੀਂ, ਕਿਉਂ ਜਵਾਨੀ ਖਰਾਬ ਕਰਦੇ ਹੋ ਮੇਰੇ ਵੀਰ ਯਾਰ?
ਸੌਰੀ ਯਾਰ, ਸੌਰੀ ਯਾਰ ਵੀਰੇ,
ਤੂੰ ਸਿੱਖ ਗੁਰ ਸਿੱਖ ਬੰਦਾ ਯਾਰ, ਤੇਰੇ ਪੱਗ ਬੰਨੀ ਹੋਈ ਆ ਯਾਰ। ਕਿਉਂ ਯਾਰ ਤੁਸੀਂ ਯਾਰ ਸਤਾਰਾਂ ਅਠਾਰਾਂ ਸਾਲਾਂ ਦੀ ਉਮਰ ਤੁਹਾਡੀ ਯਾਰ।
ਸੌਰੀ ਭਰਾ।
ਨਹੀਂ ਵੀਰੇ, ਮੈਂ ਮੈਂ ਨਹੀਂ ਯਾਰ, ਮੈਂ ਕੁਛ ਨਹੀਂ ਕਰਦਾ।
ਸੌਰੀ ਯਾਰ
ਆ ਵੀਡੀਓ ਹੈਗੀ, ਮੈਂ ਥੋੜਾ, ਮੇਰੀ ਗੱਲ ਤਾਂ ਸੁਣੋ।
ਯਾਰ ਵੀਰਾ ਬਣ ਕੇ ਮਾਫ ਕਰ ਦੇ।
ਮੈਂ ਵੀਰੇ ਕੁਛ ਨਹੀਂ ਕਰਦਾ, ਠੀਕ ਆ? ਮੈਂ ਯਾਰ ਕਿਉਂ ਆਵਦੀ ਜਵਾਨੀ ਖਰਾਬ ਕਰਦੇ ਹੋ ਯਾਰ?
ਹਾਂ, ਠੀਕ ਹੈ ਭਰਾ, ਹੁਣ
ਆਪਣਾ ਪੰਜਾਬ ਤਾਂ ਪਹਿਲਾਂ ਹੀ ਖਤਮ ਹੋਈ ਜਾਂਦਾ ਯਾਰ ਨ- ਨਸ਼ਿਆਂ ਕਰਕੇ ਯਾਰ।
ਆਹ ਗੱਲ ਵੀਰੇ ਸਹੀ ਯਾਰ, ਵੀਰਾ ਕੇ ਵੀਰੇ ਬਸਤੀ ਚ ਹੀ ਲੈ ਕੇ ਆਇਆ ਬਸ।
ਹੈ ਕਿੱਥੋਂ ਲੈ ਕੇ ਆਏ ਨਸ਼ਾ ਦੱਸ ਦੇ, ਮੈਂ ਕੁਛ ਨਹੀਂ ਕਰਦਾ। ਕਿਹਦੋਂ ਲੈ ਕੇ ਆ? ਪੁਲਿਸ ਚੌਂਕੀ ਦੀ ਬੈਕ ਸਾਈਡ ਆ, ਸੈਂਸੀ ਬਸਤੀ ਚੋਂ, ਜਿਹੜੀ ਆ ਸਾਹਮਣੇ ਬੱਸ ਸਟੈਂਡ ਦੀ ਪੁਲਿਸ ਚੌਂਕੀ ਆ, ਉੱਥੋਂ ਲੈ ਕੇ ਆਏ।
ਹਾਂਜੀ ਹਾਂਜੀ ਵੀਰੇ, ਹਾਂ ਹਾਂਜੀ ਵੀਰੇ।
ਕਿਹਤੋਂ ਲੈ ਕੇ ਆਏ? ਬਸ ਐਂ ਦੱਸ ਦੇ।
ਹਾਂ ਵੀਰੇ, ਮੁੰਡੇ ਤੋਂ ਮੰਗਾਇਆ ਪਰ ਮੈਂ ਜਾਂਦਾ ਨਹੀਂ, ਮੈਨੂੰ ਦਿੰਦੇ ਨਹੀਂ ਹੈਗੇ।
ਕਿੰਨੇ ਦਾ ਮੰਗਾਇਆ?
ਹੈਂ ਵੀਰੇ, ਦੋ ਦੋ ਸੌ ਰੁਪਈਆ ਸੀ ਵੀਰੇ ਯਾਰ, ਦੋ ਸੌ ਰੁਪਈਆ।
ਆ ਆ ਆ- ਆ ਦਿਖਾ ਮੈਨੂੰ, ਆ ਦਿਖਾ। ਹੈ ਦੋ ਸੌ ਰੁਪਏ ਦਾ ਮੰਗਾਇਆ ਹੈ?
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ ਤੇਰਾ?
ਮੈਂ ਸੁਣਾ।
ਮਹਿਲ ਕਲਾਂ। ਮਹਿਲ ਕਲਾਂ ਪਿੰਡ ਹੈ ਤੇਰਾ?
ਹਾਂ
ਮਹਿਲ ਕਲਾਂ ਤੋਂ ਕਿੱਥੋਂ ਆ?
ਹੈ ਵੀਰੇ, ਮੈਂ ਕਹਿੰਦਾ ਸਕੂਲਾਂ ਕੰਨੀ ਵੀਰੇ, ਸਕੂਲਾਂ ਕੰਨੀ।
ਹੈ ਕਿੱਥੇ? ਸਕੂਲਾਂ ਗਲੀ ਕਰ। ਤੇਰੇ ਡੈਡੀ ਦਾ ਨਾਂ ਕੀ ਹੈ?
ਬਸ ਬਸ।
ਹੈ ਤੇਰੇ ਡੈਡੀ ਦਾ ਨਾਂ ਕੀ ਹੈ ਬਈ?
ਪਾਲ ਸਿੰਘ।
ਹੈ
ਬਲਵਿੰਦਰ ਸਿੰਘ।
ਯਾਰ ਵੀਰੇ ਯਾਰ ਮਾਫ ਕਰ ਦੇ।
ਮ- ਮੇਰੀ ਗੱਲ ਸੁਣ, ਇਸ ਆ ਆ ਆ ਸਰਿੰਜ ਕਿੱਥੋਂ ਲੈਂਦੀ ਹੈ?
ਬਾਈ ਮੈਂ ਵੀਡੀਓ ਨਾ ਬਣਾ।
ਇਹ ਸਾ- ਕਿੱਥੋਂ ਲਿਆਉਣੇ ਨੇ ਆ?
ਉੱਥੇ ਸਰਕਾਰੀ ਮਿਲਦੀਆਂ ਵੀਰੇ।
ਸਰਕਾਰੀ ਮਿਲੀ ਹੈ ਤੁਹਾਨੂੰ?
ਹਾਂਜੀ।
ਬਈ ਯਾਰ ਕਿਉਂ ਤੁਸੀਂ ਆਪਣੀ ਜ਼ਿੰਦਗੀ ਖਰਾਬ ਕਰਦੇ ਵੀਰੇ?
ਬਾਈ ਯਾਰ ਹੁਣ ਨੀ ਬਈ ਵੀਡੀਓ ਕੱਟ ਦੇ, ਹੁਣ ਜਾਂਦੇ ਆ ਬਸ ਯਾਰ, ਤੇਰੇ ਸਾਹਮਣੇ ਜਾਂਦੇ ਆ ਯਾਰ ਬਸ।
ਯਾਰ ਵੀਰੇ ਨਾ, ਯਾਰ ਵੀਰਾ ਬਣ ਕੇ ਮਾਫ ਕਰ ਦੇ ਯਾਰ ਬਾਈ ਯਾਰ, ਯਾਰ
ਭਰਾ ਬਣ, ਤੇਰੇ ਸਾਹਮਣੇ ਜਾਂਦੇ ਆ ਲੈ ਯਾਰ।
ਕਿਉਂ ਯਾਰ? ਦੇਖੋ, ਆਹ ਦੇਖੋ ਯਾਰ, ਨਸ਼ਾ ਵਿਕ ਰਿਹਾ ਹੈਗਾ ਪੰਜਾਬ ਦੇ ਵਿੱਚ। ਆਹ ਮੈਂ ਪਹਿਲਾਂ ਵੀ ਇੱਕ ਸਟੋਰੀ ਪਾਈ ਸੀਗੀ, ਠੀਕ ਆ, ਵੀਡੀਓ ਤੇ ਉਹ ਵੀ ਵਾਇਰਲ ਹੋਈ ਆ। ਤੇ ਆਹ ਦੇਖੋ ਜੀ, ਅੱਜ ਮੈਂ ਫੇਰ ਬੰਦੇ ਫੜੇ ਨੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਚੌਂਕੀ ਦੇ, ਬਿਲਕੁਲ ਸਾਹਮਣੇ ਚੌਂਕੀ ਦੇ ਮੈਂ ਗੱਲ ਕਰ ਰਿਹਾ। ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਚੌਂਕੀ ਦੇ ਇੱਥੇ ਪੂਰੇ ਅੱਡੇ ਦੇ ਵਿੱਚ ਆਹ ਨਸ਼ਾ ਐ ਚਿੱਟਾ ਵਿਕ ਰਿਹਾ ਹੈਗਾ। ਚੌਂਕੀ ਦੀ ਬੈਕ ਸਾਈਡ ਤੋਂ ਲੈ ਕੇ ਆਏ ਨੇ ਬੰਦੇ। ਇਹ ਬੰਦੇ ਕਹਿ ਰਹੇ ਸੀ ਬੈਕ ਸਾਈਡ ਤੋਂ ਦੋ ਸੌ ਰੁਪਏ ਦਾ ਮੰਗਵਾਇਆ ਹੈਗਾ। ਸ਼ਰੇਆਮ ਚਿੱਟਾ ਵਿਕ ਰਿਹਾ ਹੈਗਾ। ਭਗਵੰਤ ਮਾਨ ਸਾਹਿਬ, ਹੁਣ ਤੁਸੀਂ ਆਪ ਹੀ ਦੇਖ ਲਓ, ਤੁਸੀਂ ਬਦਲਾਵ ਚਾਹੁੰਦੇ ਸੀ, ਆਹ ਬਦਲਾਵ ਚਾਹੁੰਦੇ ਸੀ। ਆਹ ਜਿਹੜੇ ਜਵਾਕ ਆ, ਅਠਾਰਾਂ ਅਠਾਰਾਂ ਸਾਲ ਦੀ ਉਮਰ ਹੋਏ ਦੀ ਸਾਰੀ, ਠੀਕ ਹੈ, ਇਹ ਇਹ ਬਦਲਾਵ ਚਾਹੁੰਦੇ ਸੀ ਵੀ ਐ ਨਸ਼ੇ ਹੋਣ ਇੱਥੇ, ਆਹ ਬਦਲਾਵ ਚਾਹੁੰਦੇ ਸੀ।
ਵੋਟਾਂ ਦੀ ਗੱਲ ਸਹੀ ਐ ਮੰਗਦੇ ਸੀ, ਕਹਿੰਦੇ ਅਸੀਂ ਨਸ਼ਾ ਛਡਾਓ।
ਧਿਆਨ ਕਰੋ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਧਿਆਨ ਰੱਖੋ ਇਹਨਾਂ ਬੱਚਿਆਂ ਦਾ। ਪਹਿਲਾਂ ਹੀ ਉੱਜੜਿਆ ਪਿਆ ਪੰਜਾਬ ਸਾਡਾ, ਧਿਆਨ ਰੱਖੋ, ਹੱਥ ਜੋੜ ਕੇ ਬੇਨਤੀ ਆ ਤੁਹਾਨੂੰ।
ਮਾਫ ਕਰ ਦੇ ਯਾਰ।